ਲੋਕ ਏਕਤਾ ਜਿੰਦਾਬਾਦ। ਸੋ ਹੁਣ ਮੈਂ ਬੇਨਤੀ ਕਰਦਾ ਸਾਥੀ ਜੋਗਿੰਦਰ ਸਿੰਘ ਬੱਦਲ, ਇਹਨਾਂ ਤੋਂ ਬਾਅਦ ਜਸਵੀਰ ਕੌਰ ਹੇੜੀ ਕੇ ਜ਼ਮੀਨ ਪ੍ਰਾਪਤੀ ਤੱਕ ਵਿੱਚ ਸਾਡੀ ਭੈਣ ਉਹ ਤਿਆਰ ਰਹੇ।
ਅੱਜ ਦੇ ਧਰਨੇ ਵਿੱਚ ਪਹੁੰਚੀਆਂ ਮੇਰੀਆਂ ਭੈਣਾਂ, ਵੀਰੋ, ਅੱਜ ਅਸੀਂ ਇੰਨੀ ਠੰਡ ਦੇ ਵਿੱਚ ਕਿਸ ਮਕਸਦ ਲਈ ਇਕੱਠੇ ਹੋਏ ਹਾਂ, ਉਹ ਸਾਥੀ ਜੋ ਸਟੇਜ ਦੀ ਕਾਰਵਾਈ ਚਲਾ ਰਹੇ ਨੇ, ਉਹਨਾਂ ਤੁਹਾਨੂੰ ਦੱਸ ਦਿੱਤਾ। ਅਸੀਂ ਕੋਈ ਚਾਅ ਨਹੀਂ ਹੈਗਾ, ਕੋਈ ਸਾਡਾ ਆਪਣਾ ਸ਼ੌਕ ਨਹੀਂ ਕਿ ਇੰਨੀ ਠੰਡ ਦੇ ਵਿੱਚ ਅੱਜ ਇੱਥੇ ਡੀਸੀ ਦਫ਼ਤਰ ਅੱਗੇ ਸੜਕਾਂ ਉੱਤੇ ਨਿਕਲੀਏ। ਉਹਨੇ ਆਪਣਾ ਉਹ ਜੋ ਰੋਸ ਹੈ, ਜਿਵੇਂ ਪਿਛਲੇ ਸਮੇਂ ਦੇ ਅੰਦਰ ਕਿਸਾਨਾਂ ਦੇ ਵਿੱਚ ਚਲਾਇਆ ਸੀ ਤਿੰਨ ਕਾਨੂੰਨਾਂ ਨੂੰ ਲੈ ਕੇ, ਅੱਜ ਉਹ ਸਮੇਂ ਦੇ ਅੰਦਰ ਮਜ਼ਦੂਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਉਹਨਾਂ ਦਾ ਨਾਲ। ਅਸੀਂ ਵੀ ਅੱਜ ਇਹ ਮੰਗ ਕਰਾਂਗੇ ਕਿ ਕਿਸਾਨਾਂ ਨੂੰ ਸਾਡੇ ਇਸ ਸੰਘਰਸ਼ ਦੀ ਹਮਾਇਤ ਕਰਨੀ ਚਾਹੀਦੀ ਹੈ। ਔਰ ਜਿੱਥੋਂ ਤੱਕ ਕਾਨੂੰਨਾਂ ਦੀ ਇਹ ਗੱਲ ਹੈ, ਕਾਨੂੰਨ ਬੜੇ ਖਤਰਨਾਕ ਨੇ, ਸਾਡੇ ਹੱਥਾਂ 'ਚੋਂ ਸਾਡੀ ਮੂੰਹ 'ਚੋਂ ਰੋਟੀ ਖੋਹੀ ਜਾ ਰਹੀ ਆ, ਪਰ ਅਜੇ ਵੀ ਮਜ਼ਦੂਰ ਜਮਾਤ ਜਿਹੜੀ ਆ ਉਹ ਇਸ ਪਾਸੇ ਵੱਲ ਨੂੰ ਤੁਰਨ ਲਈ ਤਿਆਰ ਨਹੀਂ ਹੋ ਰਹੀ, ਕਿਉਂਕਿ ਮਜ਼ਦੂਰ ਜਮਾਤ ਕੁਝ ਪਿੰਡ ਦੇ ਉਹਨਾਂ ਲੋਕਾਂ ਦੇ ਦਬਾਅ ਹੇਠ ਹੁੰਦੀ ਹੈ, ਕੁਝ ਪੰਚਾਇਤਾਂ ਦੇ ਦਬਾਅ ਹੇਠ ਹੁੰਦੀ ਹੈ ਕਿ ਸਾਡੀ ਹਾਜ਼ਰੀ ਨਹੀਂ ਲੱਗਣੀ, ਸਾਨੂੰ ਫਲਾਂ ਰੋਕੂਗਾ, ਸਾਡਾ ਉਹ ਹੋਊਗਾ। ਇਹ ਭੁੱਲ ਜਾਓ, ਅੱਜ ਉਹ ਕਾਨੂੰਨ ਬਣਿਆ ਜੀ ਰਾਮ ਜੀ ਵਿਕਸਿਤ ਭਾਰਤ, ਉਹਦੇ ਅੰਦਰ ਗਰੰਟੀ ਖਤਮ ਕਰ ਦਿੱਤੀ ਗਈ ਹੈ। ਜਿਹੜੀ ਤੁਹਾਨੂੰ ਮਨਰੇਗਾ ਦੇ ਅੰਦਰ ਸੌ ਦਿਨ ਦੀ ਗਰੰਟੀ ਸੀ, ਉਹਨੂੰ ਤੋੜਤਾ, ਖਤਮ ਕਰਤਾ, ਔਰ ਉਹਦੀ ਥਾਂ ਤੇ ਜਿਹੜਾ ਨਵਾਂ ਕਾਨੂੰਨ ਆਇਆ ਉਹਦੇ ਅੰਦਰ ਕੋਈ ਗਰੰਟੀ ਨਹੀਂ। ਤੁਹਾਨੂੰ ਕੰਮ ਦੇਣਾ ਨਾ ਦੇਣਾ ਕੋਈ ਜ਼ਰੂਰੀ ਨਹੀਂ, ਤੁਸੀਂ ਕੰਮ ਮੰਗਣਾ ਮੰਗੋ, ਪਰ ਦੇਣਾ ਕੋਈ ਜ਼ਰੂਰੀ ਨਹੀਂ। ਸਾਡੇ ਕੋਈ ਇਹ ਸਾਡੇ ਕੋਲੇ ਇਹ ਵੀ ਨਹੀਂ ਰਹਿ ਗਿਆ, ਅਪੀਲ ਦਲੀਲ ਕੁਛ ਨਹੀਂ ਰਹੀ ਕਿ ਅਸੀਂ ਆਪਦਾ ਕੰਮ ਮੰਗ ਸਕਦੇ ਹਾਂ। ਇਸ ਲਈ ਜੇ ਅੱਜ ਵੀ ਸਾਡੀ ਮਜ਼ਦੂਰ ਜਮਾਤ ਫਿਰ ਸੁੱਤੀ ਪਈ ਹੈ, ਫਿਰ ਸਾਡੀ ਬਦਕਿਸਮਤੀ ਹੈ। ਅਸੀਂ ਫਿਰ ਇਹ ਕਹਿ ਸਕਦੇ ਹਾਂ ਕਿ ਅਸੀਂ ਉਹ ਜੋ ਸੁਪਨੇ ਲੈ ਕੇ ਚੱਲੇ ਸੀਗੇ, ਉਹ ਇੱਕ ਇਸ ਤਰ੍ਹਾਂ ਦਾ ਸੁਪਨਾ ਕਿ ਅਸੀਂ ਪਿੰਡਾਂ ਦੇ ਅੰਦਰ ਆਪਣੀ ਤਾਕਤ ਵਧਾਵਾਂਗੇ, ਪੰਚਾਇਤਾਂ ਤੋਂ ਜਾਂ ਸਰਕਾਰਾਂ ਤੋਂ ਆਪਣੇ ਹੱਕਾਂ ਦੀ ਰਾਖੀ ਲਈ ਆਪ ਉੱਠਾਂਗੇ, ਤੁਰਾਂਗੇ। ਅੱਜ ਕੇਂਦਰ ਦੀ ਸਰਕਾਰ ਨੇ ਜੋ ਕਾਨੂੰਨ ਲਿਆਂਦਾ, ਉਹਦੇ ਅੰਦਰ ਪੰਚਾਇਤਾਂ ਕੋਲੋਂ ਖੋਹ ਲਿਆ ਸਾਰਾ ਜਿਹੜਾ ਤੁਹਾਡਾ ਕੰਮ ਸੀ, ਪੰਚਾਇਤਾਂ ਦੇ ਅੰਦਰ ਨਹੀਂ ਰਿਹਾ। ਆ ਅਪ੍ਰੈਲ ਤੋਂ ਬਾਅਦ ਇਹ ਸ਼ੁਰੂ ਹੋ ਜਾਣਾ। ਬੇਨਤੀ ਆ ਵਲੰਟੀਅਰਾਂ ਨੂੰ, ਜਿਹੜੀ ਸਾਈਡ ਦੇ ਹੋਰ ਮੈਟ ਵਿਛਾ ਦਿਓ ਤਾਂ ਕਿ ਸੜਕ ਕਲੋਜ਼ ਹੋ ਜਾਏ, ਬੰਦ ਹੋ ਜਾਏ, ਕੋਈ ਆਪਾਂ ਨੂੰ ਦਿੱਕਤ ਨਾ ਆਵੇ।
ਜਿਹੜਾ ਕਾਨੂੰਨ ਹੈ, ਇਹਦੇ ਅੰਦਰ ਪੰਚਾਇਤਾਂ ਕੋਲੋਂ ਸਾਰਾ ਕੰਮਕਾਜ ਖੋਹ ਲਿਆ ਗਿਆ, ਸਟੇਟ ਸਰਕਾਰਾਂ ਤੋਂ ਖੋਹ ਲਿਆ। ਪਿਛਲੇ ਸਮੇਂ ਦੇ ਅੰਦਰ ਕੇਂਦਰ ਸਰਕਾਰ ਨੱਬੇ ਪਰਸੈਂਟ ਦਾ ਹਿੱਸਾ ਪਾਉਂਦੀ ਸੀ ਔਰ ਸਾਡੀ ਪੰਜਾਬ ਦੀ ਸਰਕਾਰ ਦਸ ਪਰਸੈਂਟ। ਆਪਾਂ ਦੇਖਦੇ ਹਾਂ, ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਸਿਰਫ ਤੀਹ ਪੈਂਤੀ ਦਿਨਾਂ ਦਾ ਕੰਮ ਦਿੱਤਾ ਹੈ। ਆਹ ਜਿਹੜਾ ਚਾਲੂ ਸਾਲ ਸੀ ਵਿੱਚ ਚੱਲ ਰਿਹਾ ਹੈ, ਇਹਦੇ ਅੰਦਰ ਛੱਬੀ ਦਿਨਾਂ ਦਾ ਕੰਮ ਤੱਕ ਹੋਇਆ ਹੈ। ਜੇ ਸਾਡੀ ਸਰਕਾਰ ਸਾਨੂੰ ਸਾਡਾ ਦਸ ਪਰਸੈਂਟ ਫੰਡ ਪਾ ਕੇ ਵੀ ਸਾਨੂੰ ਕੰਮ ਨਹੀਂ ਦੇ ਸਕੀ ਤੇ ਚਾਲੀ ਪਰਸੈਂਟ ਪਾ ਕੇ ਜੋ ਨਵਾਂ ਕਾਨੂੰਨ ਹੈ ਸੱਠ ਹਿੰਦੁਸਤਾਨ ਦੀ ਸਰਕਾਰ ਦਾ, ਚਾਲੀ ਪੰਜਾਬ ਸਰਕਾਰ ਦਾ, ਤਾਂ ਇਹਨੂੰ ਕਿਵੇਂ ਲਾਗੂ ਕਰੂਗੀ, ਕਿਵੇਂ ਸਾਨੂੰ ਦੇਊਗੀ? ਇਸ ਲਈ ਮੈਂ ਬੇਨਤੀ ਕਰਦਾ ਕਿ ਸਮਾਂ ਬਹੁਤ ਨਾਜ਼ੁਕ ਹੈ, ਬਹੁਤ ਭਿਆਨਕ ਹੈ। ਸਾਨੂੰ ਆਪਣੇ ਆਪਣੇ ਕੰਮਾਂ ਤੋਂ ਇਸ ਪਾਸੇ ਨੂੰ ਸਮਰਪਿਤ ਕਰਨਾ ਚਾਹੀਦਾ। ਜੇ ਅਸੀਂ ਇਸ ਪਾਸੇ ਸਮਰਥਨ ਨਹੀਂ ਕਰਾਂਗੇ ਤਾਂ ਲਾਜ਼ਮੀ ਤੌਰ 'ਤੇ ਅਸੀਂ ਮਾਰ ਖਾਵਾਂਗੇ। ਸਾਡੇ ਹੱਥੋਂ ਇਹ ਸਰਕਾਰ ਖੋਹੀ ਜਾਂਦੀ ਹੈ, ਅਸੀਂ ਚੁੱਪ ਕਰਕੇ ਬੈਠੇ ਰਹਾਂਗੇ। ਧੰਨਵਾਦ। ਜੈ ਜਨਤਾ, ਜੈ ਸ਼੍ਰੀ ਰਾਮ।